ਰਾਜਨੀਤਿਕ ਹੋਣ ਦੇ ਨਾਤੇ ਰੱਖ ਰਿਹਾ, ਕਿਉਂਕਿ ਮੈਂ ਰੂਹ ਤੋਂ ਅਕਾਲੀ ਹਾਂ। ਭਾਵੇਂ ਕਿ ਮੇਰੇ ਬਾਰੇ ਜਿਸ ਤਰ੍ਹਾਂ ਦਾ ਮਰਜ਼ੀ ਫੈਸਲਾ ਲਿਆ ਗਿਆ, ਅੱਜ ਵੀ ਸਾਡੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਸੀਗੇ ਕਿ Virsa singh valtoha Akalidal ਵਾਸਤੇ ਵੱਡਾ ਭਾਰੀ ਪੱਥਰ ਸੀਗਾ, ਜਿਹੜਾ akalidal ਦੇ ਜਹਾਜ਼ ਨੂੰ ਡੁਬੋ ਰਿਹਾ ਸੀਗਾ ਤੇ ਅਸੀਂ ਉਹਨੂੰ ਬਾਹਰ ਕੱਢ ਕੇ ਸੁੱਟਿਆ। ਮੈਂ ਪੱਥਰ ਹੀ ਹਾਂ ਜੀ। ਹਾਂਜੀ, ਤੇ ਜਿਸ ਤਰ੍ਹਾਂ ਦੇ ਜਥੇਦਾਰ ਜੀ ਤੁਸੀਂ ਸਾਜ਼ਿਸ਼ਾਂ ਰਚੀਆਂ ਨੇ, ਉਹ ਤਾਂ ਨੰਗੀਆਂ ਹੋ ਗਈਆਂ। ਕੱਲ੍ਹ ਹੀ ਈ ਮਿਸ਼ਨ ਪੰਜਾਬੀ, ਰਵੇਰ ਸਿੰਘ ਭਿੰਡਰ ਵਗੈਰਾ ਜਿਹੜੇ ਜਿਹੜੇ ਚੈਨਲ ਚਲਾਉਂਦੇ ਨੇ, ਉਹਨਾਂ ਨੇ ਤੁਹਾਡੀ ਜੂਨ 2025 ਤੋਂ ਲੈ ਕੇ ਆਫਟਰ ਇਲੈਕਸ਼ਨ, ਪਾਰਲੀਮੈਂਟ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਤੁਸੀਂ ਸਾਜ਼ਿਸ਼ਾਂ ਰਚੀਆਂ, ਅਸੀਂ ਸਾਰੇ ਹੈਰਾਨ ਸੀ ਕਿ ਰਖੜਾ ਸਾਹਿਬ ਤੇ ਚੰਦੂਮਾਜਰਾ ਸਾਹਿਬ ਕਿਵੇਂ ਇਕੱਠੇ ਹੋ ਗਏ। ਇਹ ਤੇ ਦੋ ਧੁਰੇ ਨੇ ਧਰਤੀ ਦੇ, ਇਹ ਤੇ ਇਕੱਠੇ ਹੋ ਹੀ ਨਹੀਂ ਸਕਦੇ। ਪਰ ਸਾਨੂੰ ਨਹੀਂ ਸੀ ਪਤਾ ਕਿ ਵਿੱਚ ਤੁਸੀਂ ਜੇ, ਪਰ ਤੁਸੀਂ ਅਜਿਹਾ ਰੋਲ ਅਦਾ ਕੀਤਾ ਕਿ ਉਹਨਾਂ ਦੋ ਧੁਰਿਆਂ ਨੂੰ ਇੱਕ ਦੁਨੀਆ ਦਾ ਅਜੂਬਾ ਪ੍ਰਗਟ ਕਰਕੇ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਤੇ ਪਤਾ ਨਹੀਂ ਕਿਹੜੇ ਸਬਜ਼ ਬਾਗ ਵਿਖਾਏ ਜੀ। ਹਾਂਜੀ, ਉਹ ਸਾਰਾ ਕੁਝ ਨੰਗਾ ਹੋ ਗਿਆ। ਉਸ ਤੋਂ ਬਾਅਦ ਕਿਵੇਂ ਸਕੀਮ ਬਣੀ ਕਿ ਸ਼੍ਰੀ akaltakhatsahib ਤੇ ਦਰਖਾਸਤ ਦਿੱਤੀ ਜਾਵੇ, ਕਿਵੇਂ ਦਰਖਾਸਤ ਦੇ ਉੱਤੇ ਤੁਸਾਂ ਪ੍ਰਤੀਕਰਮ ਦਿੱਤਾ, ਕਿਵੇਂ ਉਹਦੇ ਉੱਤੇ ਕੋਈ ਕਾਰਵਾਈ ਹੋਈ, ਇਹ ਕਿਸੇ ਨੂੰ ਓਹਲਾ ਨਹੀਂ। ਮੈਂ ਕੋਈ ਸ਼੍ਰੀ akaltakhatsahib ਤੋਂ ਜੋ ਤੁਸੀਂ ਹੁਕਮ ਸੁਣਾਤਾ, ਅਸੀਂ ਕਿਸੇ ਵਿਅਕਤੀ ਦਾ ਸਤਿਕਾਰ ਨਹੀਂ ਕਰਦੇ, ਅਸੀਂ ਸ਼੍ਰੀ akaltakhatsahib ਦੀ ਮੋਹਰ ਦਾ ਤੇ ਫਸੀਲ ਦਾ ਸਤਿਕਾਰ ਕਰਦੇ ਹਾਂ। ਤੇ Virsa singh valtoha ਨੇ ਵੀ ਕੀਤਾ। ਤੇ ਪਰ ਹੁਕਮਨਾਮਾ ਦੀ ਵੀ ਇੱਕ ਮਰਿਆਦਾ ਹੈ। ਮੈਂ ਕੋਈ ਮਰਿਆਦਾ ਸਿਖਾਉਣ ਵਾਸਤੇ ਨਹੀਂ, ਕੋਈ ਕਿੰਤੂ ਪਰੰਤੂ ਕਰਨ ਵਾਸਤੇ ਨਹੀਂ ਬੈਠਾ। ਪਰ ਮੈਂ ਸਭ ਤੋਂ ਪਹਿਲਾਂ ਤਾਂ ਕਿ ਜਿਹੜਾ ਵੀ ਸ਼ਬਦ ਮੇਰੇ ਵਰਗਾ ਕੋਈ ਅਣਜਾਣ ਬੰਦਾ, ਕੋਈ ਰਾਜਨੀਤਿਕ, ਕੋਈ ਸਧਾਰਨ ਵਿਅਕਤੀ, ਕੋਈ ਦੁਨੀਆਦਾਰੀ ਵਾਲਾ ਕੱਢ ਦੇਵੇ ਤੇ ਗੱਲ ਵੱਖਰੀ ਹੈ। ਅੱਜ ਸਨੌਰ 'ਚ ਬੋਲਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਅਸੀਂ ਜਿਹੜੀ ਹੈ akalidal ਨੂੰ ਜਿਹੜੀ ਫਸੀਲ ਹੈ ਜਿਹੜੀ ਅਕਾਲ ਤਖਤ ਦੀ, ਉਹਨੂੰ ਜਿਸ ਤਰ੍ਹਾਂ ਚੌਕੇ ਤੇ ਛੱਕੇ ਮਾਰਨ ਵਾਸਤੇ ਕ੍ਰਿਕਟ ਦੀ ਪਿੱਚ ਬਣਾਈ ਜਾਂਦੀ ਹੈ, ਅਸੀਂ ਉਹ ਜਿਹੜੀ ਹੈ ਇਹਨਾਂ ਨੂੰ ਪਿੱਚ ਬਣਾ ਕੇ ਦਿੱਤੀ ਸੀ। ਹੁਣ ਮੈਨੂੰ ਨਹੀਂ ਪਤਾ ਕਿ ਸ਼੍ਰੀ akaltakhatsahib ਦੀ ਫਸੀਲ ਤੇ ਕ੍ਰਿਕਟ ਦੀ ਪਿੱਚ ਜਿਹੜੀ ਹੈ ਇੱਕ ਹੋ ਸਕਦੀਆਂ ਨੇ, ਇਹਨਾਂ ਦੀ ਤੁਲਨਾ ਕੀਤੀ ਜਾ ਸਕਦੀ। ਇਹ ਤਾਂ ਕਦਾਚਿਤ ਵੀ ਨਹੀਂ ਹੋ ਸਕਦਾ। ਤੁਸੀਂ ਕ੍ਰਿਕਟ ਦੀ ਪਿੱਚ ਨੂੰ ਸ਼੍ਰੀ akaltakhatsahib ਦੀ ਫਸੀਲ ਦੇ ਨਾਲ ਸੰਗਿਆ ਦੇ ਰਹੇ ਜੇ, ਉਹਦੇ ਨਾਲ ਤੁਲਨਾ ਕਰ ਰਹੇ ਜੇ, ਇਹ ਸ਼੍ਰੀ akaltakhatsahib ਦਾ ਪਵਿੱਤਰ ਫਸੀਲ ਦਾ ਸਿੱਖ ਮਰਿਆਦਾ ਦੀ ਉਲੰਘਣਾ ਹੈ। ਮੈਂ ਬੇਨਤੀ ਕਰੂੰਗਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਕਦੀ ਮਾਫੀ ਤੇ ਮੰਗੀ ਨਹੀਂ, ਤੁਹਾਡੀ ਸ਼ਾਇਦ ਜ਼ਿੰਦਗੀ 'ਚ ਜਿਹੜਾ ਸਿੱਖੀ 'ਚ ਸਭ ਤੋਂ ਵੱਡਾ ਸਿਧਾਂਤ ਹੈ ਮਾਫੀ ਦਾ, ਮਾਫੀ ਮੰਗਣਾ ਤੇ ਕਿਸੇ ਨੂੰ ਮਾਫ ਕਰਨਾ, ਇਹ ਬੜਾ ਵੱਡਾ ਸਿਧਾਂਤ ਹੈ ਸਿੱਖੀ 'ਚ। ਤੇ ਨਾ ਤੇ ਤੁਸੀਂ ਮਾਫੀ ਮੰਗਦੇ ਜੇ ਕਦੇ ਵੱਡੇ ਵੱਡੀਆਂ ਗੱਲਾਂ ਕਰਕੇ ਉਹਨਾਂ ਤੋਂ ਭੱਜ ਕੇ ਜਾਂ ਮਰਿਆਦਾ ਦੀ ਉਲੰਘਣਾ ਕਰਕੇ, ਤੇ ਨਾ ਤੁਸੀਂ ਭਾਵੇਂ 100 ਕੋਈ ਮਾਫੀ ਮੰਗੀ ਜਾਏ, ਐਵੇਂ ਜੋ ਤੁਹਾਡੇ ਮਨ 'ਚ ਜ਼ਹਿਰ ਹੈ ਉਹ ਤੁਸੀਂ ਕੱਢਦੇ ਕੱਢਦੇ। ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਮੈਂ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਤੁਹਾਡੇ ਕੋਲੋਂ ਮਾਫੀ ਹੱਥ ਜੋੜ ਕੇ ਵੀ ਮੰਗੀ ਸੀ ਅੰਦਰ ਵੀ, ਤੇ ਨਾਲ ਹੀ ਮੈਂ ਤੁਹਾਨੂੰ ਲਿਖਤੀ ਰੂਪ 'ਚ ਵੀ ਮੰਗੀ ਸੀ 15 ਅਕਤੂਬਰ ਨੂੰ। ਚਲੋ ਮੈਂ ਉਸ ਪਾਸੇ ਨਹੀਂ ਪੈਣਾ ਚਾਹੁੰਦਾ, ਪਰ ਮੈਂ ਮੰਗ ਕਰਦਾ ਹਾਂ ਕਿ ਜਾਂ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਮਾਫੀ ਮੰਗਣ ਜਿਹੜਾ ਉਹਨਾਂ ਨੇ ਫਸੀਲ ਦਾ ਕ੍ਰਿਕਟ ਦੀ ਪਿੱਚ ਨਾਲ ਤੁਲਨਾ ਕਰਕੇ ਜਿਹੜਾ ਨਿਰਾਦਰ ਕੀਤਾ ਹੈ, ਤੇ ਨਹੀਂ ਤੇ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਹਾਂਜੀ, ਕਿਉਂਕਿ ਉਹਨਾਂ ਨੇ ਬੜਾ ਨਿੰਦਾਜਨਕ ਕੰਮ ਕੀਤਾ ਹੈ। ਔਰ ਇਸ ਤੋਂ ਇਲਾਵਾ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਵੀ ਬੜਾ ਬੋਲਦੇ ਨੇ, ਬੜਾ ਚੰਗਾ ਲੱਗਦਾ ਹੈ। ਤੇ ਮੈਂ ਤੇ ਇਹਨਾਂ ਨੂੰ 8 ਸਾਲਾਂ ਤੋਂ ਹੀ ਬੋਲਦਾ ਦੇਖਦਾ ਰਿਹਾ। ਤੇ ਅਕਾਲ ਤਖਤ ਤੋਂ ਬੋਲਣਾ ਤੇ ਐਂ ਆਪਣਾ ਜਿਵੇਂ ਦਿੱਲੀ ਦੇ ਕਿੰਗਰੇ ਢਾਹ ਦੇਣੇ ਹੁੰਦੇ, ਕਿਸੇ ਪ੍ਰੋਗਰਾਮ 'ਚ ਬੋਲਣਾ ਤੇ ਐਂ ਆਪਣਾ ਕਿ ਜਿਵੇਂ ਹੁਣ ਬਸ ਹਾਂਜੀ ਹੰਨੇ ਜਾਂ ਬੰਨੇ। ਤੇ ਗਿਆਨੀ ਹਰਪ੍ਰੀਤ ਸਿੰਘ ਜੀ ਕਿਸੇ ਗੱਲ ਤੇ ਪੂਰਾ ਉਤਰੇ ਜੀ? ਕਿਸੇ ਇੱਕ ਗੱਲ ਤੇ ਵੀ ਜੋ ਤੁਸੀਂ ਫਸੀਲ ਤੋਂ ਕਹਿੰਦੇ ਰਹੇ ਜੇ, ਜੋ ਤੁਸੀਂ ਭਾਸ਼ਣਾਂ 'ਚ ਕਹਿੰਦੇ ਰਹੇ, ਜੋ ਤੁਸੀਂ ਸੰਦੇਸ਼ ਦਿੰਦੇ ਰਹੇ, ਜੋ ਤੁਸੀਂ ਆਦੇਸ਼ ਕਰਦੇ ਰਹੇ ਜੇ, ਇੱਕ ਤੇ ਵੀ ਕਿਸੇ ਤੇ ਵੀ ਪੂਰੇ ਉਤਰੇ ਹੋ, ਸਿਵਾਏ ਗੱਲਾਂ ਕਰਨ ਤੋਂ ਸਿਵਾਏ ਸ਼ਬਦਾਂ ਦੀ ਬਣਤਰ ਤੋਂ ਜੇ ਤੁਸੀਂ ਕੁਛ ਕੀਤਾ ਆ। ਹਾਂ, 2 ਦਸੰਬਰ ਨੂੰ ਤੁਸਾਂ ਜਿਹਨੂੰ ਤੁਸੀਂ ਇਤਿਹਾਸਕ ਫੈਸਲਾ ਕਹਿੰਦੇ ਜੀ, ਉਹ ਤੁਸੀਂ ਕੀਤਾ, ਤਾਂ ਮੈਂ ਵੀ ਉਹਨੂੰ ਸਵੀਕਾਰ ਕਰਦਾ ਹਾਂ। ਮੈਂ ਤਾਂ ਬਹੁਤ ਲੰਬੇ ਸਮੇਂ ਤੋਂ ਹੱਕ ਸੀਗਾ ਕਿ ਅਕਾਲੀ ਲੀਡਰਸ਼ਿਪ ਨੂੰ ਸ੍ਰੀ akaltakhatsahib ਤੇ ਪੇਸ਼ ਹੋਣਾ ਚਾਹੀਦਾ ਹੈ। ਤੇ ਸ਼ਾਇਦ ਅਕਾਲੀ ਲੀਡਰਸ਼ਿਪ ਤਾਂ ਤੁਹਾਡੇ ਕੋਲੇ ਵੀ ਗਈ ਸੀ ਕਿ 2022 ਦੇ ਵਿੱਚ ਹੀ ਚਲੇ ਗਈ ਸੀ ਵੀ ਅਸੀਂ ਪੇਸ਼ ਹੋਣਾ ਚਾਹੁੰਦੇ ਹਾਂ। ਚਲੋ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ। ਤੇ ਤੁਸੀਂ ਉੱਥੇ ਕੀ ਕਿਹਾ, ਕਿਸ ਰੂਪ ਚ ਕਿਹਾ ਕਿ ਅਜੇ ਰੁਕ ਜਾਓ। ਚਲੋ ਮੌਕਾ ਆਇਆ, ਉਹ ਸਾਰੀ ਗੇਮ ਤੁਸਾਂ ਵਲ ਕੇ ਲਿਆਣ ਕੇ ਅਕਾਲੀ ਲੀਡਰਸ਼ਿਪ ਜਿਹੜਾ ਪੇਸ਼ ਹੋਣਾ ਚਾਹੁੰਦੀ ਸੀ ਉਹਦੇ ਤੋਂ ਬਾਹਰੇ ਬਾਹਰ ਤੁਸਾਂ ਗੇਮ ਖੇਡੀ, ਜਿਹੜੇ ਕਿ ਸਾਜ਼ਿਸ਼ ਦਾ ਜ਼ਿਕਰ ਹੋਇਆ ਆ ਰਵੇਲ ਸਿੰਘ ਭਿੰਡਰ ਵੱਲੋਂ, ਤੇ ਉਹਦੇ ਤਹਿਤ ਕਾਰਵਾਈ ਹੋਈ। ਮੇਰਾ ਭਾਵੇਂ ਕੋਈ ਹੁਣ ਲਾਗਾ ਦੇਗਾ ਨਹੀਂ akalidal ਦੇ ਨਾਲ, ਪਰ ਮੇਰੀ ਜਿਹੜੀ ਹੈ ਸਾਰੇ ਆਗੂ ਸਾਹਿਬਾਨ ਨਾਲ, ਚਾਹੇ ਉਹ akalidal 'ਚ ਨੇ, ਚਾਹੇ akalidal ਤੋਂ ਬਾਹਰ ਨੇ, ਚਾਹੇ ਸੁਧਾਰ ਲਹਿਰ ਵਾਲੇ ਨੇ, ਚਾਹੇ ਕੋਈ ਹੋਰ ਨੇ, ਮੇਰੇ ਸਾਰੇ ਸਤਿਕਾਰਤ ਨੇ ਤੇ ਮੇਰੇ ਸਾਰੇ ਪਿਆਰ ਵਾਲੇ ਨੇ ਤੇ ਮੇਰੀ ਸਾਰਿਆਂ ਨਾਲ ਸਾਂਝ ਹੈ। ਉਸ ਦਿਨ ਸਾਰਿਆਂ ਨੇ ਬੜੀ ਨਿਮਰਤਾ ਦੇ ਨਾਲ ਤੁਹਾਡੇ ਕੀਤੇ ਹੋਏ ਹੁਕਮ ਨੂੰ ਪ੍ਰਵਾਨ ਕੀਤਾ, ਉਹਦੇ ਉੱਤੇ ਇਨ ਬਿਨ ਪਹਿਰਾ ਦਿੱਤਾ। ਈਵਨ ਕਿ 3 ਤਰੀਕ ਨੂੰ sukhbirsinghbadal ਜਦੋਂ ਘੰਟਾ ਘਰ ਡਿਉਢੀ ਅੱਗੇ ਸੇਵਾਦਾਰ ਦਾ ਚੋਲਾ ਪਾ ਕੇ ਸੇਵਾ ਕਰ ਰਹੇ ਸੀ, ਤੇ ਅਗਲੇ ਦਿਨ ਤੁਹਾਨੂੰ 3 ਤਰੀਕ ਨੂੰ ਹੀ, 3 ਤਰੀਕ ਨੂੰ ਤੁਹਾਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਸਿੰਘ ਸਾਹਿਬ ਜੀ ਇਹ ਕੀ ਖੇਡ ਹੈ, sukhbirbadal ਦੇ ਲਾਗੇ ਤੇ ਕਿਸੇ ਨੂੰ ਜਾਣ ਨਹੀਂ ਦਿੰਦੇ, ਉੱਥੇ ਤੇ ਗਨਮੈਨ ਧੱਕੇ ਮਾਰਦੇ ਹੈ, ਉਹਦੇ ਦੁਆਲੇ ਤੇ ਸਿਕਿਉਰਿਟੀ ਹੈ, ਉਹ ਸੇਵਾਦਾਰ ਹੈ, ਉਹ ਪਹਿਰਾ ਦੇ ਰਿਹਾ ਕਿ ਉਹਦੇ ਵਾਸਤੇ ਪਹਿਰਾ ਦਿੱਤਾ ਜਾ ਰਿਹਾ। ਚਲੋ ਗੱਲ ਵੀ ਸਹੀ ਸੀਗੀ ਕਿ ਉਹ ਸੇਵਾਦਾਰ ਸੀਗੇ। ਤੇ ਤੁਸਾਂ ਆਦੇਸ਼ ਕੀਤੇ ਜ਼ਬਾਨੀ ਤੁਸਾਂ ਕਿ ਲਾਗੇ ਕੋਈ ਬੰਦਾ ਨਹੀਂ ਚਾਹੀਦਾ, sukhbirsinghbadal ਇਕੱਲਾ ਹੋਵੇ। ਤੇ sukhbirsinghbadal ਵਿਚਾਰਾ ਇਕੱਲਾ ਬਹਿ ਗਿਆ, ਉਹਦੇ ਗੋਲੀ ਵੱਜੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਰੱਖਿਆ ਆਪਦੇ ਦਰ ਦੇ ਉੱਤੇ ਆਪਦੇ ਸਿੱਖ ਦੀ ਲਾਜ ਨੂੰ, ਉਹਦੀ ਜ਼ਿੰਦਗੀ ਨੂੰ। ਕਿਆਸ ਕਰਕੇ ਤੇ ਦੇਖਿਆ ਜੀ, ਅੱਖੀਂ ਤੇ ਦੇਖਿਆ ਜੀ ਜੋ ਕੁਛ ਉੱਥੇ ਵਾਪਰਿਆ ਸੀਗਾ। ਸ਼ਾਇਦ ਤੁਸੀਂ ਇਹੀ ਕੁਝ ਚਾਹੁੰਦੇ ਸੀਗੇ।
ਪਰ ਸ਼੍ਰੀ akaltakhatsahib ਦੇ ਹੁਕਮ ਦੀ ਪਾਲਣਾ ਕਰਦੇ ਹੋਏ sukhbirsinghbadal ਕੁਰਸੀ ਤੋਂ ਵੀ ਨਹੀਂ ਹਿੱਲਿਆ ਤੇ ਉੱਥੇ ਪੂਰਾ ਟਾਈਮ ਪਾਸ ਕੀਤਾ ਤੇ ਲਗਾਤਾਰ ਜਿਹੜੀ 10 ਦਿਨ ਉਸੇ ਰੂਪ 'ਚ ਸੇਵਾ ਕੀਤੀ। ਜਿਸ ਜਿਸ ਰੂਪ 'ਚ ਸੇਵਾ ਲੱਗੀ, sukhbirsinghbadal ਹੋਵੇ ਜਾਂ ਕੋਈ ਹੋਰ ਆਗੂ ਹੋਵੇ, ਸਾਰਿਆਂ ਨੇ ਉਹ ਸੇਵਾ ਪੂਰੀ ਕੀਤੀ ਤੇ 13 ਦਸੰਬਰ ਨੂੰ ਸੇਵਾ ਪੂਰੀ ਕਰਨ ਤੋਂ ਬਾਅਦ ਸ਼੍ਰੀ akaltakhatsahib ਤੇ ਸਾਰਿਆਂ ਦੀ ਸੇਵਾ ਦੀ ਸੰਪੂਰਨਤਾ ਦੀ ਅਰਦਾਸ ਹੋਈ। ਉਦੋਂ ਬਾਅਦ ਸ਼੍ਰੀ akaltakhatsahib ਵੱਲੋਂ ਲੱਗੀ ਹੋਈ ਸੇਵਾ ਪੂਰੀ ਹੋਣ ਦਾ ਸਰਟੀਫਿਕੇਟ ਜਾਰੀ ਕਰ ਦਿੱਤਾ ਗਿਆ। ਤੇ ਤੁਸੀਂ ਰੋਜ਼ ਹੀ ਭਗੌੜੇ, ਫਲਾਣਾ ਭਗੌੜਾ, ਫਲਾਣਾ ਆ, ਤੇ ਫਿਰ ਸਰਟੀਫਿਕੇਟ ਕਿਉਂ ਜਾਰੀ ਕੀਤਾ ਸੀ ਜੇ ਭਗੌੜੇ ਆ? ਤੇ ਸਰਟੀਫਿਕੇਟ ਤਾਂ ਤੁਹਾਂ ਜਾਰੀ ਕਰਤਾ। ਰਹਿ ਗਈ 7 ਮੈਂਬਰੀ ਕਮੇਟੀ ਦੀ ਗੱਲ, ਉਹਦੇ ਬਾਰੇ ਆਦੇਸ਼ ਜਾਰੀ ਹੋਣ ਤੋਂ ਪਹਿਲਾਂ ਵੀ ਤੁਹਾਨੂੰ ਬੇਨਤੀਆਂ ਕਰਦੇ ਰਹੇ ਕਿ ਕੋਈ ਐਸਾ ਕਦਮ ਨਾ ਚੱਕਿਆ ਜੇ ਜਿਹਦੇ ਨਾਲ ਕੋਈ ਕੱਲ੍ਹ ਨੂੰ ਸੰਵਿਧਾਨਕ ਜਿਹੜੀ ਅੜਚਣ ਆਵੇ। ਇਹ ਤੇ ਹੁਣ ਜੱਗ ਜ਼ਾਹਰ ਹੈ, ਕਿਸੇ ਨੂੰ ਓਹਲਾ ਨਹੀਂ। ਤੇ ਤੁਸੀਂ ਫਿਰ ਵੀ ਉਹਦੇ ਬਾਵਜੂਦ ਵੀ ਆਦੇਸ਼ ਕੀਤਾ, ਪ੍ਰਵਾਨ ਹੈ, ਫਸੀਲ ਤੋਂ ਜਾਰੀ ਹੋਇਆ ਹੈ, ਪਰ ਤੁਹਾਨੂੰ ਆਪ ਜੀ ਨੂੰ ਤੇ ਆਪ ਜੀ ਦੇ ਨਾਲ ਬਾਕੀ ਸਿੰਘ ਸਾਹਿਬਾਨ ਨੂੰ ਜਥੇਦਾਰ ਸ਼੍ਰੀ akaltakhatsahib ਨੂੰ ਬੇਨਤੀ ਕੀਤੀ ਗਈ ਕਿ ਇਹਦੇ ਨਾਲ ਸ਼੍ਰੀ akalidal ਦੀ ਜਿਹੜੀ ਹੈ ਮਾਨਤਾ ਰੱਦ ਹੁੰਦੀ ਹੈ। ਵੀ ਇਹ ਜੇ ਲਾਗੂ ਕਰਦੇ ਹੈ akaltakhatsahib ਦਾ ਹੁਕਮ, ਭਾਵੇਂ ਕਿ ਸਾਰੇ ਸ਼੍ਰੀ akaltakhatsahib ਨੂੰ ਬਤੌਰ ਸਿੱਖ ਤੇ ਅਕਾਲੀ ਸਮਰਪਿਤ ਨੇ, ਪਰ ਕਿਉਂਕਿ ਇਹ ਰਾਜਨੀਤਿਕ ਪਾਰਟੀ ਹੈ ਤੇ ਰਾਜਨੀਤੀ ਦੇ ਵਿੱਚ ਜਿਹੜਾ ਧਰਮ ਦਾ ਸਿੱਧੀ ਦਖਲਅੰਦਾਜ਼ੀ ਜਿਹੜੀ ਹੈ ਉਹ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਤੇ ਪਾਰਟੀ ਦੀ ਮਾਨਤਾ ਰੱਦ ਹੋ ਜੂ। ਮੇਰਾ ਖਿਆਲ 2 ਦਸੰਬਰ ਤੋਂ ਲੈ ਕੇ ਲਗਾਤਾਰ ਗੱਲ ਚੱਲ ਰਹੀ ਹੈ। ਉਹ ਪਤਾ ਨਹੀਂ ਲੱਗਦਾ, ਕਦੀ ਤਾਂ ਐਂ ਜਾਪਦਾ ਕਿ ਹੁਣ 7 ਮੈਂਬਰੀ ਕਮੇਟੀ ਦੀ ਲੋੜ ਨਹੀਂ ਕਿ ਜਿਸ ਤਰ੍ਹਾਂ ਦੀਆਂ ਡਿਊਟੀਆਂ ਉੱਥੋਂ akalidal ਦੇ ਦਫ਼ਤਰ ਤੋਂ ਲੱਗੀਆਂ ਆ ਉਹਨੂੰ ਸਹੀ ਠਹਿਰਾਇਆ ਜਾਂਦਾ ਹੈ, ਤੇ ਕਦੀ ਹੋਰ ਤਰ੍ਹਾਂ ਦੀ ਚਰਚਾ ਚੱਲਦੀ ਤੇ ਰੋਜ਼ ਹੀ ਕਈ ਸੱਜਣ ਜਿਹੜੇ ਹੈ ਵੱਖ-ਵੱਖ ਚੈਨਲਾਂ ਵਾਲੇ ਬੈਠੇ ਹੁੰਦੇ ਹੈ ਵੀ akalidal ਮੁੱਕਰ ਗਿਆ ਜੀ, akalidal ਭੱਜ ਗਿਆ ਜੀ, akalidal ਹੁਕਮ ਨਹੀਂ ਮੰਨ ਰਿਹਾ ਜੀ। ਨਾ ਤਾਂ ਤੁਸੀਂ ਉਹਨਾਂ ਨੂੰ ਰੋਕਿਆ ਹੈ ਵੀ ਕੋਈ ਇਹਦੇ ਉੱਤੇ ਚਰਚਾ ਨਾ ਕਰੇ, ਤੇ ਨਾ ਤੁਸੀਂ ਸਪਸ਼ਟ ਆਦੇਸ਼ ਕੀਤਾ। ਤੇ ਹੁਣ ਕੀ ਹੈ, ਅੱਜ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਸਪੀਚ ਸੁਣ ਰਿਹਾ ਸੀ, ਉਹਨਾਂ ਨੇ ਵਾਰ-ਵਾਰ ਘੱਟੋ ਘੱਟ 4-5 ਵਾਰਾਂ ਕਿਹਾ ਕਿ ਇਹ ਹੁਕਮਨਾਮਾ ਇਨ ਬਿਨ ਇਨ ਬਿਨ ਇਨ ਬਿਨ ਲਾਗੂ ਹੋਊਗਾ ਕਿਉਂਕਿ ਫਸੀਲ ਤੋਂ ਜਾਰੀ ਹੋਇਆ। ਤੇ ਮੈਂ ਤਾਂ ਆਪ ਇਸ ਗੱਲ ਦੇ ਹੱਕ 'ਚ ਹਾਂ ਕਿ ਜਿਹੜਾ ਫਸੀਲ ਤੋਂ ਹੁਕਮ ਹੁੰਦਾ ਹੈ ਤੇ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਹੈ।
ਪਰ ਮੈਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪੁੱਛਣਾ ਚਾਹੁੰਦਾ ਹਾਂ, ਗਿਆਨੀ ਹਰਪ੍ਰੀਤ ਸਿੰਘ ਜੀ, ਫਿਰ ਤੁਸਾਂ ਹੁਕਮਨਾਮੇ 'ਚ 2 ਦਸੰਬਰ ਨੂੰ ਹੀ ਤਬਦੀਲੀ ਕਿਉਂ ਕਰਤੀ? ਜਿਹੜਾ ਤੁਸੀਂ ਫਸੀਲ ਤੋਂ ਅਨਾਉਂਸ ਕੀਤਾ ਸੀਗਾ, ਉਹਦੇ 'ਚ ਤਬਦੀਲੀ ਕਿਉਂ ਕੀਤੀ? ਤੁਸੀਂ ਫਸੀਲ ਤੋਂ akalidal ਦੀ ਭਰਤੀ ਵਾਸਤੇ 6 ਮੈਂਬਰੀ ਕਮੇਟੀ ਐਲਾਨ ਕੀਤੀ ਬਕਾਇਦਾ ਨਾਂ ਲੈ ਕੇ, ਤੇ ਜਿਹੜਾ ਸ਼ਾਮ ਨੂੰ ਆਦੇਸ਼ ਜਾਰੀ ਹੋਇਆ ਬਾਅਦ 'ਚ, ਉਹ 'ਚ 7 ਮੈਂਬਰੀ ਕਰ ਦਿੱਤੀ ਗਈ। ਹੁਣ ਫਸੀਲ ਦਾ ਹੁਕਮ ਮੰਨੀਏ ਕਿ ਜਾਂ ਜਿਹੜਾ ਤੁਸੀਂ ਲਿਖਤੀ ਆਦੇਸ਼ ਕੀਤਾ ਉਹਨੂੰ ਮੰਨੀਏ? ਲਿਖਤੀ ਤਾਂ ਤੁਹਾਂ ਕਰਤਾ, ਇਹਦਾ ਮਤਲਬ ਜਿਹੜਾ ਫਸੀਲ ਤੋਂ ਸੁਣਾਇਆ ਸੀ ਉਹਦੇ ਵਿੱਚ ਤਬਦੀਲੀ ਕਰਕੇ ਕੀਤਾ। ਨੰਬਰ 1 ਤਬਦੀਲੀ। ਨੰਬਰ 2 ਤਬਦੀਲੀ ਜਿਹੜੀ ਆ ਉਹ ਬੜੀ ਗੰਭੀਰ ਹੈ, ਬਹੁਤ ਧਿਆਨ ਦੇਣ ਵਾਲੀ। ਉਹ ਕੀ ਹੈ ਕਿ 2 ਦਸੰਬਰ ਨੂੰ
ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਾਈ।
ਸ਼੍ਰੀ akaltakhatsahib ਤੋਂ ਫਸੀਲ ਤੋਂ ਜਿਹੜਾ ਹੁਕਮ ਸੁਣਾਇਆ ਜਾਂਦਾ ਆ ਕਿ ਤੁਸੀਂ ਜਿਹੜੇ ਆ ਦੋਸ਼ੀ ਠਹਿਰਾਏ ਜਾਂਦੇ ਜੇ, ਤੇ ਦੋਸ਼ੀ ਠਹਿਰਾਉਣ ਦੇ ਨਾਲ ਜਿੱਥੇ ਸੇਵਾ ਲਾਈ ਜਾਂਦੀ ਆ, ਤਨਖਾਹ ਲਾਈ ਜਾਂਦੀ ਆ, ਸਜ਼ਾ ਲਾਈ ਜਾਂਦੀ ਆ, ਆਪਾਂ ਕੋਈ ਸ਼ਬਦ ਵਰਤ ਲਈਏ, ਤੇ ਨਾਲ ਹੀ ਕਿਹਾ ਜਾਂਦਾ ਕਿ ਇਹਨਾਂ ਦੇ ਗਲਾਂ ਦੇ ਵਿੱਚ ਤਖਤੀਆਂ ਪਾਈਆਂ ਜਾਣ। ਤੇ ਤਖਤੀਆਂ ਕੀ ਨੇ? ਗੁਰਬਾਣੀ ਦਾ ਸ਼ਬਦ ਉੱਤੇ ਲਿਖਿਆ ਗਿਆ, ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸਾਤੇ, ਜਿਸ ਪਾਪੀ ਕੋ ਮਿਲੇ ਨ ਢੋਈ, ਸਰਨ ਆਵੇ ਤਾਂ ਨਿਰਮਲ ਹੋਈ। ਆ ਜਿਹੜੀ ਹੈ ਤਖਤੀ ਹੈ, ਇਹ ਕਿਸੇ ਅਕਾਲੀ ਆਗੂ ਦੇ ਹੀ ਗਲ 'ਚ ਪਾਈ ਹੋਈ ਹੈ। ਇਸ ਤੋਂ ਪਹਿਲੋਂ ਜਿਹੜਾ ਫਸੀਲ ਤੋਂ ਹੁਕਮ ਸੁਣਾਇਆ ਜਾਂਦਾ ਆ, ਆਹ ਸਾਰੇ ਸੁਣਿਆ ਜੇ, ਤੁਹਾਨੂੰ ਬਾਅਦ 'ਚ ਅਸੀਂ PDF ਭੇਜ ਵੀ ਦੇਵਾਂਗੇ। ਉਹਦੇ ਵਿੱਚ ਸਪਸ਼ਟ ਹੋ ਚੁੱਕਿਆ ਕਿ ਕਹਿੰਦੇ ਆ ਕਿ ਗਲਾਂ 'ਚ ਤਖਤੀਆਂ ਪਾਈਆਂ ਜਾਣ, ਤੇ ਫਿਰ ਕੱਲੇ ਕੱਲੇ ਦੇ ਗਲ 'ਚ ਤਖਤੀਆਂ ਪਾਉਂਦੇ। ਤੁਸੀਂ ਤਾਂ ਸਾਰਾ ਮੀਡੀਆ ਉੱਥੇ ਸੀਗੇ। ਆ ਸੁਣਿਆ ਜੀ।
ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਾਈ ਗਈ।
ਡਾਇਰੈਕਟ ਲਾਈਵ ਹੈ।
ਇਹ ਕੱਲ੍ਹ ਬੀਤੇ 3/12/2024 ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਦੇ ਬਣੇ ਜੋ ਟਾਇਲਟਾਂ ਨੇ, ਜੋ ਵਾਸ਼ਰੂਮ ਨੇ, ਉਹਨਾਂ ਦੀ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ।
ਟਾਇਲਟਾਂ ਦੀ ਸਫਾਈ ਦੀ ਸਜ਼ਾ
ਔਰ ਮੈਨੇਜਰ ਦਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਨ੍ਹਿਤ ਕਰੇਗਾ।
ਉਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਂਜਣਗੇ, 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ।
ਭਾਂਡੇ ਮਾਂਜਣਗੇ।
ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਲਾਈ ਜਾਣੀ ਹੈ, ਇਹਨਾਂ ਸਾਰਿਆਂ ਦੇ ਗਲ ਵਿੱਚ ਜਿਨ੍ਹਾਂ ਦੇ ਨਾਂ ਲਏ ਗਏ ਨੇ, ਇਹਨਾਂ ਸਾਰਿਆਂ ਦੇ ਗਲ ਵਿੱਚ ਤਖਤੀ ਪਾਈ ਜਾਣੀ ਹੈ, ਜੋ ਸ਼੍ਰੀ akaltakhatsahib ਤੋਂ ਪਾਈ ਜਾਂਦੀ ਹੈ। ਜਸਪਾਲ ਸਿੰਘ ਮੈਨੇਜਰ ਸਕੱਤਰੇਤ ਸ਼੍ਰੀ akaltakhatsahib ਉਹ ਹੇਠਾਂ ਜਾਣ, ਨਾਲ ਸਰਦਾਰ ਭਗਵੰਤ ਸਿੰਘ ਢੇੜਾ ਮੈਨੇਜਰ ਸ਼੍ਰੀ ਦਰਬਾਰ ਸਾਹਿਬ, ਉਹ ਲੱਗ ਕੇ ਤੇ ਇਹਨਾਂ ਦੇ ਗਲ ਵਿੱਚ ਜਿਹਨਾਂ ਦੇ ਨਾਂ ਬੋਲੇ ਗਏ ਨੇ, ਇਹਨਾਂ ਦੇ ਗਲ ਵਿੱਚ ਤਖਤੀ ਪਾਉਣ।
ਔਰ ਗਲ 'ਚ ਤਖਤੀ ਪਾਉਣੀ ਇਹਨਾਂ ਦੇ ਜਿਹੜੇ ਦੋਸ਼ੀ ਹੈ।
ਇਹਨਾਂ ਨੇ ਇਹ ਤਖਤੀ ਆਪਣੇ ਗਲ ਵਿੱਚ ਪਾ ਕੇ, ਜਿਵੇਂ sukhbirsinghbadal ਦੇ ਲੱਤ ਵਿੱਚ ਸੱਟ ਲੱਗੀ ਹੋਈ ਹੈ, ਫ੍ਰੈਕਚਰ ਹੈ, ਸੁਖਦੇਵ ਸਿੰਘ ਢੀਂਡਸਾ ਬਜ਼ੁਰਗ ਹੋਣ ਕਰਕੇ ਜਿਹੜੀ ਸਿਹਤ ਕਰਕੇ, ਜਿਹੜੀ ਸਰੀਰ ਕਰਕੇ ਜਿਹੜੀ ਸੇਵਾ ਉਹ ਕਰਨ ਤੋਂ ਸਮਰੱਥ ਨੇ।
ਦੋ ਤਖਤੀਆਂ ਆ ਗਈਆਂ।
ਇਸ ਲਈ ਇਹਨਾਂ ਨੇ 2 ਦਿਨ ਘੰਟਾ ਘਰ ਡਿਉਢੀ ਦੇ ਬਾਹਰ ਬਾਹਰ, ਸ੍ਰੀ ਦਰਬਾਰ ਸਾਹਿਬ ਦੇ ਬਾਹਰ ਬਾਹਰ
ਖੜਨਾ ਹੈ, ਤਖਤੀਆਂ ਪਾ ਕੇ।
ਵੀਲ ਚੇਅਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗਲ ਵਿੱਚ ਪਾ ਕੇ
ਚਲੋ ਜੀ।
ਤਖਤੀ ਪਈ ਹੈ।
ਆਪਣੇ ਹੱਥ ਵਿੱਚ ਬਰਛਾ ਫੜ ਕੇ ਬੈਠਣਾ ਹੈ ਔਰ ਉਹ ਸਮਾਂ ਜਿਹੜਾ 1 ਘੰਟੇ ਦਾ ਸਮਾਂ ਹੈ।
ਆ ਤੁਸੀਂ ਦੇਖ ਲਿਆ ਕਿ ਕਿਵੇਂ ਤਖਤੀਆਂ ਆਉਂਦੀਆਂ ਨੇ ਤੇ ਕਿਵੇਂ ਇਕੱਲੇ ਇਕੱਲੇ ਦੇ ਗਲ 'ਚ ਤਖਤੀ ਪਾਈ ਜਾਂਦੀ ਹੈ। ਇਹ 2 ਤਰੀਕ ਨੂੰ ਪਾਈਆਂ ਜਾਂਦੀਆਂ ਨੇ। ਹੁਕਮ ਕੀਤਾ ਜਾਂਦਾ ਹੈ ਕਿ ਜਦੋਂ ਵੀ ਲੱਗੀ ਹੋਈ ਸੇਵਾ 12 ਵਜੇ ਸ਼ੁਰੂ ਕਰਨੀ ਹੈ, ਉਸ ਸਮੇਂ ਤੋਂ ਇਹ ਗਲ 'ਚ ਚਾਹੀਦੀ ਹੈ। ਤੇ ਅਕਾਲੀ ਲੀਡਰਾਂ ਨੇ ਉਹ ਗਲ 'ਚ ਤਖਤੀ ਪਾ ਕੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪਾਈ ਗਈ ਸੀ, ਉਸੇ ਨਾਲ ਹੀ ਫਲੱਸ਼ਾਂ ਸਾਫ਼ ਕੀਤੀਆਂ ਤੇ ਗੰਦੇ ਛਿੱਟੇ ਪਏ ਉੱਤੇ। ਔਰ ਉਹੀ ਤਖਤੀ ਪਾ ਕੇ ਗੁਰਬਾਣੀ ਦੇ ਸ਼ਬਦ ਵਾਲੀ ਉਹਨਾਂ ਨੇ ਜੂਠੇ ਬਰਤਨ ਮਾਂਜੇ ਤੇ ਜੂਠ ਦੇ ਛਿੱਟੇ ਪਏ ਉਹਦੇ ਉੱਤੇ। ਔਰ ਮੈਂ ਜਦੋਂ ਫੋਟੋਆਂ ਦੇਖੀਆਂ, ਮਨ ਦੁਖੀ ਹੋਇਆ ਤੇ ਮੈਂ ਜਿਹੜਾ ਆ 4 ਤਰੀਕ ਨੂੰ ਸਵੇਰੇ ਤੜਕੇ ਹੀ ਪੋਸਟ ਪਾ ਦਿੱਤੀ ਕਿ ਇਸ ਗੱਲ ਦਾ ਜਵਾਬ ਕੌਣ ਦੇਊਗਾ। ਆ ਫੋਟੋਆਂ ਕੱਢੀ।
ਆਹ ਤੁਸੀਂ ਫੋਟੋਆਂ ਦੇਖੋ, ਰਣੀਕੇ ਸਾਹਿਬ, ਭੂੰਦੜ ਸਾਹਿਬ, ਚੀਮਾ ਸਾਹਿਬ, ਗਲ 'ਚ ਤਖਤੀ ਹੈ ਤੇ ਜਿਹੜਾ ਗੰਦਾ ਜਿਹੜਾ ਆ ਉਹ ਹੁੰਦਾ ਆ, ਉਹ ਹੱਥ 'ਚ ਫੜਿਆ ਹੋਇਆ ਤੇ ਥੱਲੇ ਉਹ ਮਾਰ ਰਹੇ ਨੇ। ਆਹ ਜਿਹੜਾ ਫਲੱਸ਼ ਸਾਫ਼ ਕਰ ਰਹੇ ਨੇ ਚੀਮਾ ਸਾਹਿਬ, ਆਹ ਫਿਰ ਭੂੰਦੜ ਸਾਹਿਬ, ਆਹ।